ਵੋਟਾਂ ਨੂੰ ਲੈ ਕੇ ਸਾਰੀਆਂ ਪਾਰਟੀਆਂ ਤਿਆਰੀਆਂ ਖਿੱਚ ਰਹੀਆਂ ਨੇ ਤੇ 13 0 ਤੇ ਕੌਣ ਮਾਰੇਗਾ ਬਾਜੀ ਇਹ ਜਿਹੜਾ ਵੱਡਾ ਫੈਸਲਾ ਚਾਰਜੂਨ ਹੋਵੇਗਾ ਤੇ ਇਸ ਤੋਂ ਪਹਿਲੇ ਹੀ ਲਗਾਤਾਰ ਸਿਆਸਤਦਾਨਾਂ ਦੇ ਵੱਲੋਂ ਇੱਕ ਦੂਜੇ ਤੇ ਪਲਟਵਾਰ ਕੀਤੇ ਜਾ ਰਹੇ ਨੇ ਤੇ ਉੱਥੇ ਹੀ ਸੁਖਵੀਰ ਬਾਦਲ ਦੇ ਵੱਲੋਂ ਹੁਣ ਸਾਰੇ ਵਿਰੋਧੀਆਂ ਨੂੰ ਫਰ ਤੋਂ ਲਲਕਾਰਿਆ ਗਿਆ ਹੈ ਅਤੇ ਉੱਥੇ ਹੀ ਉਹਨਾਂ ਨੇ ਕਿਹਾ ਹੈ ਕਿ 1 ਜੂਨ ਨੂੰ ਤੁਸੀਂ ਭੁੱਲਿਓ ਨਾ ਕਿ ਇੰਦਰਾ ਗਾਂਧੀ ਦੇ ਵੱਲੋਂ ਦਰਬਾਰ ਸਾਹਿਬ ਤੇ ਹਮਲਾ ਕੀਤਾ ਗਿਆ ਹੈ ਤੇ ਅਕਾਲੀ ਦਲ ਦੀ ਪਾਰਟੀ ਆ ਜਿਹੜੀ ਕਿ ਸਿੱਖਾਂ ਦੀ ਪਾਰਟੀ ਹੈ ਤੇ ਜਿਸ ਦੇ ਦੌਰਾਨ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਵੀ ਪੁਆਇੰਟ ਵਾਰ ਕੀਤਾ ਤੇ ਉਹਨਾਂ ਨੇ ਕਿਹਾ ਕਿ ਇੱਕ ਵਾਰ ਮੌਕਾ ਦਿਓ ਕੇਜਰੀਵਾਲ ਨੂੰ ਹਰ ਵਾਰ ਕਹਿ ਕੇ ਇਹਨਾਂ ਦੇ ਵੱਲੋਂ ਲੋਕਾਂ ਨੂੰ ਮੂਰਖ ਬਣਾਇਆ ਜਾਂਦਾ ਹੈ ਤੇ ਹੁਣ ਇਹਨਾਂ ਨੂੰ ਕੋਈ ਵੀ ਮੌਕਾ ਜਿਹੜਾ ਕਿ ਨਹੀਂ ਮਿਲਣਾ ਚਾਹੀਦਾ ਸੁਖਬੀਰ ਬਾਦਲ ਦੇ ਵੱਲੋਂ ਬਿਆਨ ਦੇ ਕੇ ਫਿਰ ਤੋਂ ਜਿਹੜੇ ਕਿ ਤਿੱਖੇ ਨਿਸ਼ਾਨੇ ਦੇਖਨੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਹੋਰ ਉਹਨਾਂ ਦਾ ਕੀ ਕਹਿਣਾ ਹੈ ਅੱਜ ਚਾਰ ਪਾਰਟੀਆਂ ਮੁਕਾਬਲੇ 'ਚ ਐ ਚਾਰਾਂ ਦਾ ਇਤਿਹਾਸ ਪਤਾ ਹੈ ਚਾਰਾਂ ਦੇ ਕੰਮ ਕਰਨ ਦੇ ਤਰੀਕੇ ਪਤਾ ਹੈ ਚਾਰਾਂ ਦੀ ਲੀਡਰਸ਼ਿਪ ਬਾਰੇ ਪਤਾ ਹੈ ਤੇ ਫਿਰ ਵੀ ਆਪਾਂ ਫੈਸਲੇ ਸਹੀ ਨਹੀਂ ਕਰਦੇ ਦੇਖੋ ਨੁਕਸਾਨ ਕਿਹਦਾ ਹੁੰਦਾ ਹੈ ਦੇਖੋ ਆਪਾਂ ਕਿਤੇ ਹੋਰ ਜਾ ਕੇ ਤਾਂ ਰਹਿ ਸਕਦੇ ਨਹੀਂ ਪੰਜਾਬ ਆਪਣਾ ਘਰ ਹੈ ਜੇ ਪੰਜਾਬ ਵਿੱਚ ਤਰੱਕੀ ਹੋਊਗੀ ਆਪਾਂ ਨੂੰ ਫਾਇਦਾ ਹੈ ਜੇ ਪੰਜਾਬ ਵਿੱਚ ਕੰਮ ਰੁਕ ਜਾਊਗਾ ਬੁਰਾ ਹਾਲ ਹੋ ਜਾਊਗਾ ਖਤਮ ਹੋ ਜਾਊਗੀ ਇਹ ਨੁਕਸਾਨ ਆਪਣਾ ਹੀ ਹੈ ਆਪਾਂ ਕੀ ਕਰਦੇ ਆ ਵੋਟਾਂ ਪਾ ਦਿੰਦੇ ਆ ਫਿਰ ਕਹਿੰਦੇ ਆ ਗਲਤੀ ਹੋ ਗਈ ਪਰ ਜਿਹੜੀ ਗਲਤੀ ਹੋ ਗਈ ਨਾ 5 ਸਾਲ ਜ਼ਿੰਦਗੀ ਤੇ ਖਰਾਬ ਹੋ ਜਾਂਦੇ ਤੁਹਾਡੇ 5 ਸਾਲ ਤੇ ਦੋ ਵਾਰ ਲਗਾਤਾਰ ਗਲਤੀ ਹੋ ਜਾਂ ਤਾਂ 10 ਸਾਲ ਜਿਆ ਸਾਲ ਆਲਾ 60 ਸਾਲ ਦਾ ਹੋ ਜਾਂਦਾ 60 ਸਾਲ ਆਲਾ 70 ਸਾਲ ਦਾ ਹੋ ਜਾਂਦਾ 10 ਸਾਲ ਜ਼ਿੰਦਗੀ ਦੇ ਬਹੁਤ ਹੁੰਦੇ ਆ ਚਾਰ ਪਾਰਟੀਆਂ ਇੱਕ ਕਾਂਗਰਸ ਪਾਰਟੀ ਹੈ ਜੀ ਦਾ ਇਤਿਹਾਸ ਤੁਹਾਨੂੰ ਪਤਾ ਹੈ ਤੇ ਤੁਹਾਨੂੰ ਵੀ ਕੱਲ ਯਾਦ ਵੀ ਕਰਨੀ ਚਾਹੀਦੀ ਹੈ ਐ ਸਾਲ ਜਦੋਂ ਤੁਸੀਂ ਵੋਟ ਪਾਉਣ ਜਾਓਗੇ ਪਹਿਲੀ ਜੂਨ ਨੂੰ ਵੋਟਾਂ ਪਹਿਲੀ ਜੂਨ ਨੂੰ ਉਸ ਟਾਈਮ ਇੰਦਰਾ ਗਾਂਧੀ ਨੇ ਟੈਂਕਾਂ ਤੋਪਾਂ ਦਾ ਹਮਲਾ ਦਾ ਐਲਾਨ ਕੀਤਾ ਸੀ ਦਰਬਾਰ ਸਾਹਿਬ ਦਾ ਜਿਸ ਦਿਨ ਤੁਸੀਂ ਵੋਟਾਂ ਪਾਉਣ ਜਾਓਗੇ ਕੀ ਤੁਸੀਂ ਭੁੱਲ ਸਕਦੇ ਹੋ ਪ੍ਰਖਾਦ ਸਾਹਿਬ ਜੀ ਸਾਰੇ ਭੁੱਲ ਗਏ ਐ ਸਾਰੇ ਭੁੱਲੀ ਬੈਠੇ ਐ ਮੈਂ ਇੱਕ ਵਾਰ ਦੱਸ ਰਿਹਾ ਸੀ ਕਿ ਆਪਣੀ ਕੌਮ ਨੂੰ ਹੋ ਗਿਆ 84 ਦੇ ਕਤਲੇਆਮ ਹੋਏ 85 ਵਿੱਚ ਪੰਜਾਬ 'ਚ ਇਲੈਕਸ਼ਨ ਹੋਏ 35 ਸੀਟਾਂ ਕਾਂਗਰਸ ਜਿੱਤੀ ਉਦੋਂ 35 ਸੀਟਾਂ ਜਿੱਥੇ ਉਹਨਾਂ ਦੀ ਜ਼ਮਾਨਤਾਂ ਜਬਤ ਹੋਣੀ ਚਾਹੀਦੀਆਂ ਸੀ ਐਮਐਲਏ ਬਣੇ ਆਹ ਤਾਂ ਆਪਾਂ ਪੰਜਾਬ ਆਪਾਂ ਫalse ਸਜ ਕੀ ਹੋ ਗਿਆ ਆਪਾਂ ਹੁਣ ਕਾਂਗਰਸ ਦੀ ਸਰਕਾਰ ਜਿਹਨੇ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਤੇ ਹਮਲਾ ਕੀਤਾ ਉਸ ਪਾਰਟੀ ਨੂੰ ਤਾਂ ਆਪਾਂ ਦੋ ਵਾਰ ਮੁੱਖ ਮੰਤਰੀ ਬਣਾ ਤੀ ਤਿੰਨ ਵਾਰ ਬਣ ਕੇ ਉਹਦੇ ਬਹੁਤ ਪਤੀ ਕਿੰਨੇ ਵਾਰ ਬਣ ਗਏ ਤੇ ਇੱਕ ਗੱਲ ਹੋਰ ਦੇਖੋ ਜਦੋਂ ਜਦੋਂ ਬਣੇ ਆਂ ਇੱਕ ਨਿਸ਼ਾਨੀ ਉਹਨਾਂ ਦੀ ਨਹੀਂ ਹੈ ਕਿ ਉਹਨੇ ਆ ਕੰਮ ਕੀਤਾ ਹੁਣ ਦੂਜੀ ਪਾਰਟੀ ਦੇਖ ਲਓ ਇੱਥੇ ਹੁਣ ਭਾਰਤੀ ਜਨਤਾ ਪਾਰਟੀ ਕੱਲੇ ਹੋ ਗਈ ਜਦੋਂ ਤੱਕ ਸਾਡੇ ਨਾਲ ਸੀ ਆਪਣੀ ਕੌਮ ਦੇ ਉਹਨਾਂ ਹਿੰਮਤ ਨਹੀਂ ਸੀ ਕੋਈ ਹਿੰਮਤ ਕਰ ਸਕੇ ਆਪਣੇ ਕੌਮ ਹੁਣ ਕੀ ਹੋਇਆ ਅਲੱਗ ਹੋ ਗਏ ਨਾ ਪੱਤ ਹਜ਼ੂਰ ਸਾਹਿਬ ਦਾ ਜਿਹੜਾ ਬੋਰਡ ਹੈ ਆਪਣੇ ਗੁਰੂ ਘਰ ਦੇ ਇੱਕ ਐਕਟ ਬਣਿਆ ਜਿਹਦੇ ਰਾਹੀਂ ਗੁਰੂ ਘਰਾਂ ਦੀ ਮੈਨੇਜਮੈਂਟ ਹੈ ਤਖਤ ਹਜ਼ੂਰ ਸਾਹਿਬ ਦੇ ਬੋਰਡ ਤੇ ਇਹਨਾਂ ਨੇ ਬੋਰਡ ਹੀ ਬਦਲਤਾ ਸਾਰੇ ਆਰਐਸਐਸ ਦੇ ਬੰਦੇ ਲਾਤੇ ਤੁਸੀਂ ਦੇਖੋ ਆਪਣੇ ਤੱਕ ਹਜ਼ੂਰ ਸਾਹਿਬ ਦਾ ਬੋਰਡ ਹੁਣ ਕੰਟਰੋਲ ਉਹਨਾਂ ਕੋਲੇ ਚਲਾ ਗਿਆ ਤਖਤ ਪਕਣਾ ਸਾਹਿਬ ਦਾ ਕੰਟਰੋਲ ਉਹਨਾਂ ਨੇ ਲੈ ਲਿਆ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਜਿਹੜੇ ਆਪਣੇ ਸਿੰਬਲ ਤੇ ਜਿੱਤੇ ਸੀ ਸਾਰੇ ਆਪਾਂ ਇਲੈਕਟਿਡ ਬੋਡੀ ਸੀ ਆਪਣੀ ਆ ਸਰਸਾ ਦੇ ਸਾਰੇ ਆਪਣੀ ਕੋਲ ਰਾਤ ਰਾਤ ਉਹਨੂੰ ਬੀਜਪੀ ਸ਼ਾਮਿਲ ਕਰ ਲਿਆ ਤੇ ਸਾਰਾ ਮੈਨੇਜਮੈਂਟ ਲੈ ਗਏ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਪਾਰਲੀਮੈਂਟ ਦੇ ਐਕਟਰਾਂ ਹੀ ਬਣੀ ਹੈ ਜਿਹੜੇ ਅੰਗਰੇਜ਼ ਨਹੀਂ ਤੋੜ ਸਕੇ ਇਹਨਾਂ ਨੇ ਤੋੜ ਕੇ ਹਰਿਆਣਾ ਅਲੱਗ ਕਰ ਦਿੱਤਾ ਹੁਣ ਅਗਲਾ ਨਿਸ਼ਾਨਾ ਹੈ ਪੰਜਾਬ ਤੁਹਾਡਾ ਆਪਣਾ ਉਹਨੂੰ ਪਤਾ ਹੈ ਕਿ ਆਪਣੀ ਤਾਕਤ ਇੱਥੋਂ ਆਉਂਦੀ ਹੈ ਤੇ ਜਿਹੜਾ ਇਹਦਾ ਧੁਰਾ ਹੀ ਖਤਮ ਕਰ ਦਿਓ ਕਿ ਹਲੇ ਵੀ ਤੁਸੀਂ ਚੁੱਪ ਰਹੋਗੇ ਆ ਹੁਣੇ ਕਿਸਾਨ ਜਥੇਬੰਦੀਆਂ ਦੀ ਆਪਣੇ ਆ ਬਾਰਡਰ ਤੇ ਜਦੋਂ ਰੋਕੇ ਸੀ ਗੁਰੂ ਘਰਾਂ ਤੋਂ ਪਹਿਲੇ ਤਾਂ ਕੋਈ ਵੀ ਧੰਨੇ ਆਉਂਦੇ ਆ ਕੋਈ ਹੁੰਦਾ ਲੰਗਰ ਜਾਂਦੇ ਐ ਐਕਟ ਵੀ ਕੀ ਕੀਤਾ ਕਿਉਂਕਿ ਕਮੇਟੀ ਹਰਿਆਣਾ ਦੀ ਉਹਨਾਂ ਨੇ ਆਪਣੇ ਕੰਟਰੋਲ ਚ ਕਰ ਲਈ ਪੁਲਿਸ ਨੂੰ ਜਿਹੜੇ ਕਰ ਰਹੇ ਸੀ ਢਾਇਆ ਗਿਆ ਗੁਰਦਗਰੂ ਘਰਾਂ ਚ ਪਹਿਲੇ ਬੰਗਲਾ ਸਾਹਿਬ ਚ ਨਾਲ ਜੰਤਰਮੰਤਰ ਹੈ ਉੱਥੇ ਕੋਈ ਵੀ ਦੁਨੀਆ ਦਾ ਕੋਈ ਵੀ ਉੱਥੇ ਧਰਨਾ ਦੇਣ ਆਉਂਦਾ ਕਿਉਂਕਿ ਡੈਮੋਕਰੇਸੀ ਵਿੱਚ ਧਰਨਾ ਦੇਣਾ ਇੱਕ ਡੈਮੋਕਰੈਟਿਕ ਰਾਈਟ ਹੈ ਉਹ ਵਿਚਾਰੇ ਬੰਗਲਾ ਸਾਹਿਬ ਯਾਦ ਸੀਗਨ ਸਾਹਿਬ ਉੱਥੇ ਆ ਕੇ ਮੱਥਾ ਵੀ ਟੇਕਦੇ ਨਾਲੇ ਲੰਗਰ ਵੀ ਛੱਕ ਜਾਂਦੇ ਸੀ ਜਦੋਂ ਦੀ ਦਿੱਲੀ 'ਚ ਇਹਨਾਂ ਨੇ ਆਪਣੇ ਬੀਜੇ ਕੋਲ ਕਮੇਟੀ ਬਣਾਈ ਹੈ ਹੁਣ ਇਹਨਾਂ ਨੇ ਲੰਗਰ ਦੇਣਾ ਹੀ ਬੰਦ ਕਰਤਾ ਉਹਨੂੰ ਦੇਖੋ ਆਪਣੀ ਕੌਮ ਚ ਰੰਗਰ ਦੀ ਪ੍ਰਥਾ ਕੀ ਐ ਤੇ ਕਿਵੇਂ ਕਰ ਦਿੱਤਾ ਹੁਣ ਝਾੜੂ ਵਾਲੇ ਆਏ ਤੀਜੇ ਹਾਲਾਤ ਕੀ ਬਣਾਤਾ ਤੁਹਾਨੂੰ ਪਤਾ ਜੇ ਤੁਸੀਂ ਆਪਣੀ ਆਪਣੀ ਜੀ ਰਿਸ਼ਤਾ ਵੀ ਆਪਾਂ ਪਰਿਵਾਰ ਚ ਕਿਸੇ ਨਾਲ ਕਰਦੇ ਆਂ ਪਿਛੋਕੜ ਦੇਖਦੇ ਆਂ ਇਹ ਘਰ ਕਿਹਜਾ ਪਿਛੋਕੜ ਕੀ ਐ ਪੁਰਾਣਾ ਐਕਸਪੀਰੀਅੰਸ ਕੀਆ ਬਜ਼ੁਰਗ ਕੌਣ ਸੀ ਦਾਦੇ ਕੌਣ ਸੀ ਨਾਨੇ ਕੌਣ ਇੱਥੇ ਤਾਂ ਪਿਛੋਕੜ ਦੇਖੇ ਹੀ ਨਹੀਂ ਝਾੜੂ ਵਾਲੇ ਦਾ ਇੱਕ ਮੌਕਾ ਐ ਖਾਲਸਾ ਜੀ ਕੱਲੇ ਕੰਨ ਦੇ ਲਿਖਤਾ ਉਹਨਾਂ ਨੇ ਇੱਕ ਮੌਕਾ ਕੇਜਰੀਵਾਲ ਨੂੰ ਦੇ ਦਿਓ ਤੇ ਧੜਾ ਧੜ ਬਣਵੇ ਆ ਹੀ ਨਹੀਂ ਦੇਖਿਆ ਕਿ ਕਿਨੇ ਕੀ ਕੀਤਾ ਸਾਰੇ ਝਾੜੂ ਦੇ ਮਗਰ ਤੇ ਹੁਣ ਕਹਿੰਦੇ ਆ ਗਲਤੀ ਹੋ ਗਈ ਗਲਤੀ 5 ਸਾਲ ਵਾਸਤੇ ਹੋ ਗਈ ਥੋੜੀ 5 ਸਾਲ ਤੁਸੀਂ ਪਿੱਛੇ ਸੜਤਾ ਦੇਖੋ ਮੁੱਖ ਮੰਤਰੀ ਬੰਦਾ ਸਾਰਾ ਨੇ ਜੀ ਕਰਦਾ ਪਰ ਮੁੱਖ ਮੰਤਰੀ ਚਲਾਉਣੀ ਤੇ ਜਿੰਮਵਰੀ ਕੋਈ ਨਹੀਂ ਸੰਭਦਾ ਮੁੱਖ ਮੰਤਰੀ ਜੇ ਸਹੀ ਮਿਹਨਤੇ ਤੁਸੀਂ ਪੰਜਾਬ ਦਾ ਇhtਿਆਜ਼ ਬਣ ਰਹੋ ਤੁਸੀਂ ਸਾਰੇ ਜਿੰਨੇ ਇੱਥੇ ਲੋਕ ਬੈਠੇ ਨਾ ਪੰਜਾਬ ਦੇ ਕਿਸੇ ਨਾ ਕਿਸੇ ਪਿੰਡ ਜਾਂ ਕਿਸੇ ਇਲਾਕੇ ਤੋਂ ਰਹਿਣ ਵਾਲਿਓ ਸਾਰੇ ਇੱਥੇ ਤੁਸੀਂ ਆ ਤੁਹਾਡਾ ਸੈਕੰਡ ਘਰ ਗਿਆ ਹੁਣ ਫਸਟ ਘਰ ਬਣ ਗਿਆ ਉਸ ਪਿੰਡ ਤੋਂ ਜਿੱਥੋਂ ਆਈ ਹੋ ਤੇ ਇੱਥੋਂ ਤੱਕ ਲੈਫਟ ਰਾਈਟ ਦੇਖਦੇ ਜਾਓ ਕੀ ਕੀ ਚੀਜ਼ ਬਣੀ ਹੈ ਪਤਾ ਕਰ ਲੋ ਕਿਸੇ ਚੀਜ਼ ਨੂੰ ਓਕੇ ਪਤਾ ਕਰ ਲੋ ਅੱਕਿਦੋਂ ਬਣਾਈ ਹੈ ਤੁਹਾਨੂੰ ਆਨਸਰ ਆਊਗਾ ਕਿਸ ਦਾ ਪ੍ਰਕਾਸ਼ ਸਿੰਘ ਜੀ ਬਾਦਲ ਦੀ ਸਰਕਾਰ ਦੇ ਦੌਰਾਨ ਅਕਾਲੀ ਸਰਕਾਰ ਦੇ ਦੌਰਾਨ ਬਣੀ ਹੈ ਜੇ ਟਿਊਬਵਲ ਦੇਖੋਗੇ ਚਲਦੇ ਕਨੈਕਸ਼ਨ ਅਕਾਲੀ ਦਲ ਨੇ ਦਿੱਤੇ ਆ ਤੇ ਬਿੱਲ ਵੀ ਮਾਫ ਕੀਤੇ ਆ ਜੇ ਖਾਲੇ ਕੱਤੀ ਉੱਤੇ ਟੱਪੂਗੇ ਨਹਿਰਾਂ ਉੱਤੇ ਟੱਪੂਗੇ ਕਾਲੀ ਸਰਕਾਰ ਨੇ ਬਣਾਈਆਂ ਜੇ ਮੰਡੀਆਂ ਤਰਫ ਜਾਓਗੇ ਕੋਲੋਂ ਦੀ ਟੱਪੂਂਦੇ ਅਕਾਲੀ ਸਰਕਾਰ ਨੇ ਬਣਾਈਆਂ ਜੇ ਤੁਸੀਂ ਅੱਜ ਪੰਜਾਬ ਦੇ ਕਿਸ ਕੋਨੇ ਤੋਂ ਇੱਥੇ ਹੁਣੇ ਚਾਰ ਦਿਨ ਸੜਕਾਂ ਹੈ ਪਤਾ ਲੱਗਦਾ ਜੇ ਜਦੋਂ ਤੁਸੀਂ ਲੁਧਿਆਣੇ ਜਾਣੇ ਹੋ ਜਲੰਧਰ ਜਾਣੇ ਹੋ ਅੰਮ੍ਰਿਤਸਰ ਜਾਣੇ ਹੋ ਪਟੰਡੇ ਜਾਣੇ ਹੋ ਇੱਕ ਦਿਨ ਚ ਮੈਂ ਆ ਮਨਜ਼ੂਰ ਕਰਾ ਕੇ ਸ਼ੁਰੂ ਕਰਾਈਆਂ ਇੱਕ ਦਿਨ ਚ ਪਹਿਲੇ ਥੋੜੇ ਹਰ ਦੂਜੇ ਅੱਧੇ ਘੰਟੇ ਬਾਅਦ ਰੇਲਵੇ ਫਾਟਕਸ ਦਿਖਦੇ ਹੁੰਦੇ ਸੀ ਕਿਤੇ ਦੇਖੇ ਰੇਲੇ ਫਾਟਕ ਇੱਕ ਦਿਨ ਜਦੋਂ ਡਿਪਟੀ ਸੀਐਮ ਸੀ 190 ਫਾਟਕ ਮੈਂ ਮਨਜ਼ੂਰ ਕਰਾ ਕੇ ਬਣਾ ਦਿੱਤੇ ਰੇਲਵੇ ਉੱਤੋਂ ਪੁਲ ਬਣਾ ਦਿੱਤੇ ਆਏ ਏਅਰਪੋਰਟ ਤੋਂ ਲੈ ਕੇ ਬੀਵੀ ਦੇ ਥਰਮਲ ਪਲੈਂਟ ਤੋਂ ਲੈ ਕੇ ਤੁਸੀਂ ਦੂਜਿਆਂ ਦੀ ਇੱਕ ਨਿਸ਼ਾਨੀ ਪੁੱਛ ਰਹੇ ਕੋਈ ਵੀ ਆਏ ਨਾ ਮੈਂ ਪੁੱਛਿਆ ਸੀ ਪਾਰਲੀਮੈਂਟ 'ਚ ਪੁੱਛਿਆ ਅਸੈਂਬਲੀ ਪੁੱਛਿਆ ਸੀ ਚੰਨੀ ਉਦੋਂ ਲੀਡਰਾਂ ਦੇ ਹਾਊਸ ਸੀ ਮੈਂ ਕਿਹਾ ਪੰਜ ਚੀਜ਼ਾਂ ਦੱਸ ਦਿਓ 10 ਸਾਲ ਕੈਪਟਨ ਰਿਹਾ ਨਹੀਂ ਦੱਸ ਸਕਿਆ ਮੈਂ ਕਿਹਾ ਚਾਰ ਦੱਸ ਦਿਓ ਤਿੰਨ ਦੱਸ ਦਿਓ ਦੋ ਅਖੀਰ ਜੋ ਇੱਕ ਕੇ ਆ ਗਿਆ ਨਾ ਕਹਿੰਦਾ ਪੈਚ ਵਰਕ ਕਰਾਈਆ ਸੜਕਾਂ ਤੇ ਜੇ ਪੈਚ ਵਰਕ ਕਰਾਉਣ ਵਾਲੀ ਸਰਕਾਰ ਬਣਾਉਣੀ ਆ ਤੁਹਾਡੇ ਹੱਥ ਫਿਰ ਕਿਸਮਤ ਤੁਸੀਂ ਆਪਣੀ ਬਣਾ ਰਹੇ ਹੋ ਖਰਾਬ ਵੀ ਆਪ ਕਰ ਰਹੇ ਹੋ ਇੱਥੇ ਕੋਈ ਵਪਾਰ ਕਰ ਦੇਣਾ ਜਿੰਨੀ ਵੱਡੀ ਇੰਡਸਟਰੀ ਆ ਕੋਈ ਇੰਡਸਟਰੀ ਵਪਾਰ ਕਰਦਾ ਇੱਕ ਬੰਦਾ ਜੇ ਚੰਗਾ ਤੁਸੀਂ ਆਪਣਾ ਮੈਨੇਜਰ ਰੱਖ ਲਓਗੇ ਜਾਂ ਚੰਗਾ ਐਮ ਡੀ ਲੈ ਲਓਗੇ ਮਾੜੀ ਚੱਲਦੀ ਫੇਲ ਕੰਪਨੀ ਨੂੰ ਪ੍ਰੋਫਿਟ ਚ ਆਉਂਦਾ ਜੇ ਮਾੜਾ ਬੰਦਾ ਲੱਭ ਲਓਗੇ ਤਾਂ ਪ੍ਰੋਫਿਟ ਵਾਲੀ ਕੰਪਨੀ ਨੂੰ ਡੋਪ ਦਿੰਦਾ ਇੱਕ ਬੰਦਾ ਹੀ ਤੁਹਾਨੂੰ ਕੱਲਾ ਇੱਕ ਮੰਤਰੀ ਚੁਣਨਾ ਚਾਹੀਦਾ ਕਿਹੜਾ ਮੁੱਖ ਮੰਤਰੀ ਬਣਾਉਣਾ ਜਿਹਦੇ ਤੁਹਾਨੂੰ ਭਰੋਸਾ ਹੈ ਜਿਹੜਾ ਪੰਜਾਬ ਨੂੰ ਅੱਗੇ ਲਿਜਾ ਸਕਦਾ ਹੈ